ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਜੇਕਰ ਤੁਸੀਂ ਗਰਮ ਪਾਣੀ ਵਿੱਚ ਇਲਾਇਚੀ ਮਿਲਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਨੰਬਰ ਦੋ, ਕਲੌਂਜੀ ਹਜ਼ਾਰਾਂ ਬਿਮਾਰੀਆਂ ਦਾ ਇਲਾਜ ਹੈ। ਮੌਤ ਤੋਂ ਇਲਾਵਾ ਸਾਰੀਆਂ ਬਿਮਾਰੀਆਂ ਦਾ ਮੂੰਹ ਤੋੜ ਜਵਾਬ ਦਿੰਦੀ ਹੈ। ਤੁਸੀਂ ਇਹ ਸੋਚੋ, ਸਾਡੇ ਬਜ਼ੁਰਗ ਕਲੌਂਜੀ ਦਾ ਨੁਸਖਾ ਬਹੁਤ ਹੀ ਵਰਤਦੇ ਸਨ, ਤਾਂ ਹੀ ਉਹ ਕਦੇ ਬਿਮਾਰੀਆਂ ਬਿਮਾਰੀਆਂ ਨਹੀਂ ਸੀ ਲੱਗਦੀਆਂ। ਸਾਨੂੰ ਹਰ ਰੋਜ਼ ਸਵੇਰੇ ਟਾਈਮ ਅੱਧਾ ਚਮਚ ਕਲੌਂਜੀ ਖਾਣੀ ਚਾਹੀਦੀ ਹੈ। ਫਿਰ ਦੇਖਿਓ, ਤੁਹਾਡਾ ਬਿਮਾਰੀਆਂ ਤੁਹਾਡੇ ਤੋਂ ਦੂਰ ਹੋ ਜਾਣਗੀਆਂ, ਤੁਹਾਡੇ ਦਰਵਾਜ਼ੇ 'ਤੇ ਕਦੇ ਵੀ ਨਹੀਂ ਆਉਣਗੀਆਂ। ਨੰਬਰ ਤਿੰਨ, ਮਹਿੰਦੀ ਨੂੰ ਕਲਰ ਹੋਣ ਤੱਕ ਹੀ ਸਿਰ ਉੱਪਰ ਲਗਾ ਕੇ ਰੱਖੋ। ਜੇਕਰ ਤੁਸੀਂ ਇਸ ਨੂੰ ਜ਼ਿਆਦਾ ਸਮੇਂ ਆਪਣੇ ਸਿਰ ਉੱਪਰ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲਾਂ ਨੂੰ ਖੁਸ਼ਕ ਕਰ ਦਿੰਦੀ ਹੈ। ਨੰਬਰ ਚਾਰ, ਬਦਾਮ ਅਤੇ ਅੰਜੀਰ ਦਾ ਕਮਾਲ ਕਮਾਲ। ਰਾਤ ਨੂੰ ਪੰਜ ਬਦਾਮ ਪਾਣੀ ਵਿੱਚ ਰੱਖ ਕੇ, ਇੱਕ ਅੰਜੀਰ ਪਾਣੀ ਵਿੱਚ ਰੱਖ ਕੇ ਸਵੇਰ ਦੇ ਟਾਈਮ ਖਾਲੀ ਪੇਟ ਖਾ ਲਓ। ਇਹ ਨੁਸਖਾ ਦਿਮਾਗ ਨੂੰ ਤੇਜ਼ ਕਰਦਾ ਹੈ ਅਤੇ ਚਿਹਰੇ ਨੂੰ ਰੂਪ ਰੰਗ ਰੂਪ ਲਿਆਉਂਦਾ ਹੈ। ਬਚਪਨ ਤੋਂ ਹੀ ਤੁਹਾਡੇ ਬਜ਼ੁਰਗ ਤੁਹਾਨੂੰ ਕਹਿੰਦੇ ਹਨ ਕਿ ਪੁੱਤਰ, ਬਦਾਮ ਖਾ ਲਓ, ਬਦਾਮ ਖਾ ਲਓ, ਅਕਲ ਤੇਜ਼ ਹੁੰਦੀ ਹੈ। ਜੇ ਸੋਚਿਓ ਤਾਂ ਇਸ। ਨੰਬਰ ਪੰਜ, ਆਪਣੇ ਚਿਹਰੇ ਦਾ ਰੰਗ ਸਾਫ਼ ਕਰਨ ਲਈ ਜੇਕਰ ਤੁਸੀਂ ਸੱਤ ਦਿਨ ਲਗਾਤਾਰ ਚੌਲਾਂ ਵਾਲੇ ਪਾਣੀ ਨਾਲ ਚਿਹਰਾ ਧੋ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ ਛੇ, ਕਲੌਂਜੀ ਦਾ ਚੂਰਨ। ਜਿਸ ਇਨਸਾਨ ਦਾ ਪੇਟ ਠੀਕ ਨਹੀਂ ਹੈ, ਉਸ ਦਾ ਜਿਗਰ ਖਰਾਬ ਰਹਿੰਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਕਲੌਂਜੀ ਚੂਰਨ ਗਰਮ ਪਾਣੀ ਵਿੱਚ ਮਿਕਸ ਕਰਕੇ ਪੀਣਾ ਚਾਹੀਦਾ ਹੈ। ਕਬਜ਼, ਗੈਸ, ਐਸਿਡਿਟੀ ਵਰਗੀਆਂ ਬਿਮਾਰੀਆਂ ਤੋਂ ਕਲੌਂਜੀ ਚੂਰਨ ਹੱਲ ਕਰਦਾ ਹੈ। ਇਹ ਪੇਟ ਸਾਫ਼ ਕਰਦਾ ਹੈ ਅਤੇ ਜਿਗਰ ਨੂੰ ਵੀ ਖਰਾਬ ਹੋਣ ਤੋਂ ਬਚਾਉਂਦਾ ਹੈ। ਨੰਬਰ ਸੱਤ, ਗੁਰਦੇ ਦੀ ਪੱਥਰੀ ਨੂੰ ਖਤਮ ਕਰਨ ਦੇ ਲਈ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਦੋ ਟੁਕੜੇ ਚੁਕੰਦਰ ਦੇ ਪਾ ਕੇ ਉਬਾਲ ਲਓ, ਫਿਰ ਇਸ ਨੂੰ ਠੰਡਾ ਕਰਕੇ ਪੀ ਲਓ। ਇਸ ਨਾਲ ਲਾਭ ਮਿਲੇਗਾ, ਪਰ ਇਹ ਪਰ ਪਹਿਲਾਂ ਡਾਕਟਰ ਨਾਲ ਸੰਪਕ ਸੰਪਰਕ ਜ਼ਰੂਰ ਕਰੋ। ਨੰਬਰ ਅੱਠ, ਤੁਲਸੀ, ਕਾਲੀ ਮਿਰਚ ਦਾ ਇੱਕ ਟੁਕੜਾ ਲੈ ਲਓ। ਬੁਖਾਰ, ਖਾਂਸੀ, ਬਵਾਸੀਰ ਕਈ ਦਵਾਈਆਂ ਦਵਾਈਆਂ ਨਹੀਂ ਖਾਣੀ, ਇਸ ਵਿੱਚ ਕਾੜਾ ਬਣਾ ਕੇ ਪੀ ਲੈਣਾ ਚਾਹੀਦਾ ਹੈ। ਤੁਲਸੀ ਸੋਰੀ ਤੁਲਸੀ, ਅਦਰਕ, ਕਾਲੀ ਮਿਰਚ, ਸ਼ਹਿਦ ਇਹ ਬਿਮਾਰੀ ਦੂਰ ਕਰਨਗੇ, ਕਿਉਂ ਕਿਉਂਕਿ ਇਹ ਨੁਸਖਾ ਆਪਣੀ ਇਮਿਊਨਿਟੀ ਨੂੰ ਵੀ ਮਜ਼ਬੂਤ ਬਣਾ ਕੇ ਰੱਖਦਾ ਹੈ। ਨੰਬਰ ਨੌ, ਰਸੋਈ ਵਿੱਚ ਕਦੇ ਵੀ ਆਲ ਆਊਟ ਦਾ ਇਸਤੇਮਾਲ ਨਾ ਕਰੋ, ਇਸ ਨਾਲ ਤੁਹਾਡਾ ਕਾਫੀ ਨੁਕਸਾਨ ਹੋ ਸਕਦਾ ਹੈ। ਨੰਬਰ ਦਸ, ਹਲਦੀ ਵਾਲਾ ਦੁੱਧ ਅਤੇ ਲੌਂਗ ਦੇਸੀ ਚੀਜ਼ਾਂ ਹਨ। ਜਦੋਂ ਆਪਣੇ ਮਾਤਾ ਪਿਤਾ ਬੋਲਦੇ ਹਨ ਕਿ ਹਲਦੀ ਵਾਲਾ ਦੁੱਧ ਪੀ ਲਓ, ਇਸ ਦੇ ਨਾਲ ਜੇਕਰ ਲੌਂਗ ਮਿਕਸ ਕਰਕੇ ਦਈਏ ਤਾਂ ਸਰਦੀ, ਜ਼ੁਕਾਮ, ਹੱਡੀਆਂ ਕਮਜ਼ੋਰ, ਥਕਾ ਥਕਾਵਟ ਸਭ ਕੁਝ ਦੂਰ ਹੋ ਜਾਂਦਾ ਹੈ। ਰਾਤ ਨੂੰ ਇੱਕ ਗਲਾਸ ਜ਼ਰੂਰ ਪੀਓ ਅਤੇ ਪਰਮਾਤਮਾ ਦਾ ਨਾਮ ਜ਼ਰੂਰ ਲਓ। ਨੰਬਰ ਗਿਆਰਾਂ, ਗਰਭਵਤੀ ਔਰਤਾਂ ਨੂੰ ਗਰਮ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਡੇ ਨਾਲ ਤੁਹਾਡੇ ਅਤੇ ਤੁਹਾਡੇ ਬੱਚੇ ਦਾ ਨੁਕਸਾਨ ਹੋ ਸਕਦਾ ਹੈ। ਨੰਬਰ ਬਾਰਾਂ, ਦਾਲਚੀਨੀ ਬਲੱਡ ਸ਼ੂਗਰ ਅਤੇ ਮੋਟਾਪਾ ਕੰਟਰੋਲ ਕਰਦੀ ਹੈ। ਇੱਕ ਚੁਟਕੀ ਦਾਲਚੀਨੀ ਪਾਊਡਰ ਚਾਹ ਵਿੱਚ ਜਾਂ ਫਿਰ ਗਰਮ ਪਾਣੀ ਦੇ ਵਿੱਚ ਘੋਲ ਵਿੱਚ ਘੋਲ ਕਰਕੇ ਪੀ ਲਓ। ਬਲੱਡ ਸ਼ੂਗਰ ਕੰਟਰੋਲ ਹੁੰਦੀ ਹੈ ਅਤੇ ਆਪਣਾ ਸਵਾਦ ਨੂੰ ਹੋਰ ਦੁੱਗਣਾ ਕਰਦੀ ਹੈ। ਇਹ ਮਸਾਲਾ ਨਹੀਂ, ਦਵਾਈ ਹੈ। ਨੰਬਰ ਤੇਰ੍ਹਾਂ, ਕਦੇ ਵੀ ਕਿਸੇ ਵੀ ਵਿਅਕਤੀ ਨੂੰ ਖਾਣੇ ਵਾਲੀ ਥਾਲੀ ਵਿੱਚ ਹੱਥ ਸਾਫ਼ ਨਹੀਂ ਕਰਨੇ ਚਾਹੀਦੇ। ਇਸ ਨਾਲ ਘਰ ਵਿੱਚ ਬਰਕਤ ਨਹੀਂ ਹੁੰਦੀ ਅਤੇ ਨਾਲ ਹੀ ਸਿਹਤ ਸੰਬੰਧੀ ਵੀ ਨੁਕਸਾਨ ਪੈਣ ਲੱਗ ਜਾਂਦੇ ਹਨ। ਨੰਬਰ ਚੌਦਾਂ, ਹਰੜ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਛੋਟਾ ਟੁਕੜਾ ਹਰੜ ਪਾਊਡਰ ਖਾਣ ਦੇ ਨਾਲ ਕਬਜ਼, ਪੇਟ ਦਾ ਭਾਰਾ ਹੋਣਾ, ਝੁਰੜੀਆਂ ਸਭ ਦੂਰ ਹੋ ਜਾਣਗੀਆਂ। ਸਵੇਰ ਦੇ ਟਾਈਮ ਤੁਹਾਨੂੰ ਬਹੁਤ ਹੀ ਵਧੀਆ ਮਹਿਸੂਸ ਹੋਵੇਗਾ, ਜਿਸ ਤਰ੍ਹਾਂ ਕੋਈ ਭਾਰ ਸਾਡੇ ਉੱਤੇ ਉਤਰ ਜਾਵੇਗਾ। ਨੰਬਰ ਪੰਦਰਾਂ, ਪਾਲਕ ਦਾ ਸੇਵਨ ਕਰਨ ਦੇ ਨਾਲ ਸਰੀਰ ਅੰਦਰ ਕਦੇ ਵੀ ਆਇਰਨ ਦੀ ਕਮੀ ਨਹੀਂ ਪੈਂਦੀ ਅਤੇ ਨਾਲ ਹੀ ਚਿਹਰੇ 'ਤੇ ਵੀ ਚਮਕ ਰਹਿੰਦੀ ਹੈ। ਨੰਬਰ ਸੋਲਾਂ, ਹਰੀ ਮੂੰਗੀ ਦੀ ਦਾਲ ਦਾ ਲੇਪ ਜੋੜਾਂ ਦਰਦਾਂ ਦੀ ਦਵਾਈ, ਗਠੀਆ ਜਾਂ ਫਿਰ ਜੋੜਾਂ ਦੇ ਦਰਦ, ਹਰੀ ਮੂੰਗੀ ਦੀ ਦਾਲ ਪੀਸ ਕੇ ਗਰਮ ਕਰਕੇ ਇੱਕ ਕੱਪੜੇ ਵਿੱਚ ਪਾ ਕੇ ਦਰਦਾਂ ਉੱਪਰ, ਦਰਦ ਵਾਲੀ ਜਗ੍ਹਾ ਉੱਤੇ ਬੰਨ੍ਹ ਲਓ। ਜਿਵੇਂ ਕਿ ਮਿੱਟੀ ਉੱਪਰ ਪਾਣੀ ਪਾ ਦਈਏ, ਮਿੱਟੀ ਵਿੱਚ ਰਚ ਜਾਂਦੀ ਹੈ, ਇਸ ਇਸ ਤਰ੍ਹਾਂ ਹੀ ਹਰੀ ਮੂੰਗੀ ਦੀ ਦਾਲ ਦਰਦ ਨੂੰ ਖਿੱਚ ਲੈਂਦੀ ਹੈ। ਨੰਬਰ ਸਤਾਰਾਂ, ਰਸੋਈ ਵਿੱਚ ਖਾਣਾ ਬਣਾਉਣ ਸਮੇਂ ਹਮੇਸ਼ਾ ਆਪਣੇ ਸਿਰ ਨੂੰ ਢੱਕ ਕੇ ਰੱਖੋ। ਇਸ ਨਾਲ ਖਾਣੇ ਵਿੱਚ ਕਦੇ ਵੀ ਵਾਲ ਨਹੀਂ ਜਾਣਗੇ ਅਤੇ ਤੁਹਾਡਾ ਪਰਿਵਾਰ ਹਮੇਸ਼ਾ ਸਿਹਤਮੰਦ ਰਹੇਗਾ। ਨੰਬਰ ਅਠਾਰਾਂ, ਕਾਲੇ ਤਿਲ ਖਾਣ ਦੇ ਨਾਲ ਸਰੀਰ ਵਿੱਚ ਤਾਕਤ ਆਉਂਦੀ ਹੈ ਅਤੇ ਨਾਲ ਹੀ ਵਾਲਾਂ ਨੂੰ ਕਾਲੇ ਰੱਖਦੇ ਹਨ ਅਤੇ ਸਕਿਨ ਨੂੰ ਵੀ ਜਵਾਨ ਰੱਖਦੀ ਹੈ। ਕਾਲੇ ਤਿਲ ਛੋਟੇ ਜ਼ਰੂਰੀ ਹਨ, ਪਰ ਤਾਕਤ ਵੱਡੀ ਦਿੰਦੇ ਹਨ। ਨੰਬਰ ਉੱਨੀ, ਗੈਸ ਦੇ ਉੱਪਰ ਕਦੇ ਵੀ ਸਿੱਧੀ ਰੋਟੀ ਨਾ ਸੇਕੋ, ਕਿਉਂਕਿ ਇਸ ਦਾ ਸਰੀਰ ਦੇ ਅੰਦਰ ਗੈਸ ਬਣ ਜਾਂਦੀ ਹੈ, ਜੋ ਕਿ ਸਰੀਰ ਨੂੰ ਕਾਫੀ ਨੁਕਸਾਨ ਕਰਦੀ ਹੈ। ਨੰਬਰ ਵੀਹ, ਠੰਡੀ ਤਸੀਰ ਵਾਲੇ ਫਲ ਖਜੂਰ, ਅਨਾਰ, ਅਨੂ ਅੰਗੂਰ, ਪਰਮਾਤਮਾ ਦੇ ਇਹ ਫਲ ਵਿੱਚ ਬਹੁਤ ਤਾਕਤ ਹੁੰਦੀ ਹੈ, ਆਪਣੇ ਦਿਲ ਵਾਸਤੇ ਬਹੁਤ ਹੀ ਫਾਇਦੇਮੰਦ ਹਨ। ਇਹਨਾਂ ਵਿੱਚੋਂ ਕੋਈ ਵੀ ਇੱਕ ਫਲ ਜ਼ਰੂਰ ਖਾਣਾ ਚਾਹੀਦਾ। ਇਹ ਫਲ ਦਿਲ ਨੂੰ ਸਕੂਨ ਦਿੰਦੇ ਹਨ ਅਤੇ ਯਕੀਨ ਕਰਕੇ ਫਲ ਸਕੂਨ ਮਿਲਦਾ ਹੈ। ਨੰਬਰ ਇੱਕੀ, ਦੁੱਧ ਨੰਬਰ ਇੱਕੀ, ਦੁੱਧ ਵਿੱਚ ਜੇਕਰ ਤੁਸੀਂ ਕਲੌਂਜੀ ਦੇ ਦਾਣੇ ਮਿਲਾ ਕੇ ਖਾਂਦੇ ਹੋ ਤਾਂ ਇਸ ਨਾਲ ਸਰੀਰ ਅੰਦਰ ਭਰਪੂਰ ਮਾਤਰਾ ਵਿੱਚ ਤਾਕਤ ਆਉਣ ਲੱਗ ਜਾਂਦੀ ਹੈ। ਨੰਬਰ ਬਾਈ, ਹਰ ਰੋਜ਼ ਦੋ ਚਮਚ ਐਲੋਵੇਰਾ ਜੂਸ ਸਕਿਨ ਦੀ ਸੁੰਦਰਤਾ, ਵਾਲਾਂ ਦੀ ਮਜ਼ਬੂਤੀ ਅਤੇ ਸਰੀਰ ਦੀ ਸਫਾਈ, ਜਿਸ ਤਰ੍ਹਾਂ ਘਰ ਦੀ ਸਫਾਈ ਉਸੇ ਤਰ੍ਹਾਂ ਆਪਣੇ ਅੰਦਰ ਦੀ ਸਫਾਈ ਸਫਾਈ ਹਮੇਸ਼ਾ ਬਰਕਤ ਕਰਦੀ ਹੈ। ਨੰਬਰ ਤੇਈ, ਦਹੀਂ ਖਾਣਾ ਦਿਮਾਗੀ ਸਮੱਸਿਆ ਅਤੇ ਸਰੀਰ ਦੀ ਕਮਜ਼ੋਰੀ, ਡਿਪਰੈਸ਼ਨ ਆਦਿ ਸਭ ਤੋਂ ਸਭ ਬਹੁਤ ਹੀ ਆਸਾਨ ਨਾਲ ਆਰਾਮ ਪਾਇਆ ਜਾ ਸਕਦਾ ਹੈ। ਨੰਬਰ ਚੌਵੀ, ਖਾਣਾ ਖਾਣ ਤੋਂ ਬਾਅਦ ਇੱਕ ਚਮਚ ਸੌਂਫ ਅਤੇ ਇੱਕ ਚਮਚ ਮਿਸ਼ਰੀ ਖਾਓ। ਇਸ ਦੇ ਨਾਲ ਮੂੰਹ ਦੇ ਵਿੱਚੋਂ ਸਮੈਲ ਨਹੀਂ ਆਵੇਗੀ, ਨਜ਼ ਨਾ ਹੀ ਨਜ਼ਰ ਨਾਲ ਨਜ਼ਰ ਵੀ ਤੇਜ਼ ਹੋਵੇਗੀ, ਪੇਟ ਵੀ ਠੀਕ ਰਹੇਗਾ। ਸੌਂਫ ਮਾਂ ਆਪਣੇ ਬੱਚੇ ਨੂੰ ਇਸ ਕਰਕੇ ਹੀ ਨਹੀਂ ਦਿੰਦੀ ਕਿ ਉਹ ਮਿੱਠੀ ਹੈ, ਪਰ ਉਹ ਆਪਣੀ ਸਿਹਤ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਇਸ ਲਈ ਮਾਂ ਆਪਣੇ ਬੱਚੇ ਨੂੰ ਸੌਂਫ ਦਿੰਦੀ ਹੈ। ਨੰਬਰ ਪੱਚੀ, ਜੋੜਾਂ ਦੇ ਦਰਦ ਤੋਂ ਆਰਾਮ ਪਾਉਣ ਦੇ ਲਈ ਤੁਸੀਂ ਕੱਚਾ ਅਦਰਕ ਦੁੱਧ ਵਿੱਚ ਉਬਾਲ ਕੇ ਪੀ ਲਓ, ਇਸ ਨਾਲ ਬਹੁਤ ਹੀ ਲਾਭ ਮਿਲੇਗਾ। ਨੰਬਰ ਛੇ, ਮਲੱਠੀ ਦਾ ਚੂਰਨ ਗਲਾ ਅਤੇ ਆਪਣੇ ਫੇਫੜਿਆਂ ਨੂੰ ਬਚਾ ਕੇ ਰੱਖਦਾ ਹੈ। ਖੰਘ ਆਉਣਾ ਜਾਂ ਗਲਾ ਬੈਠ ਜਾਣਾ, ਸਾਹ ਦੀ ਪ੍ਰੋਬਲਮ ਹੋ ਜਾਣੀ, ਮਲੱਠੀ ਦੇ ਚੂਰਨ ਨੂੰ ਸਿਹਤ ਲਈ ਸ਼ਹਿਦ ਵਿੱਚ ਮਿਕਸ ਕਰਕੇ ਇੱਕ ਚਮਚ ਖਾਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਹਨ। ਨੰਬਰ ਸਤਾਈ, ਰੋਜ਼ਾਨਾ ਕੀਵੀ ਖਾਣ ਦੇ ਨਾਲ ਨੀਂਦ ਆਉਣ ਦੀ ਸਮੱਸਿਆ ਬਹੁਤ ਹੀ ਆਸਾਨੀ ਦੇ ਨਾਲ ਦੂਰ ਹੋ ਜਾਂਦੀ ਹੈ ਅਤੇ ਨਾਲ ਹੀ ਸਿਹਤ ਵੀ ਕਾਫੀ ਚੰਗੀ ਹੋ ਜਾਂਦੀ ਹੈ। ਨੰਬਰ ਅਠਾਈ, ਇੱਕ ਗਲਾਸ ਨੋਰਮਲ ਗਰਮ ਪਾਣੀ ਵਿੱਚ ਇੱਕ ਚੁਟਕੀ ਸੇਂਧਾ ਨਮਕ ਮਿਕਸ ਕਰਕੇ ਸਵੇਰ ਦੇ ਟਾਈਮ ਪੀਣ ਦੇ ਨਾਲ ਪੇਟ ਸਾਫ਼ ਹੁੰਦਾ ਹੈ ਅਤੇ ਸਕਿਨ ਵੀ ਵਧੀਆ ਰਹਿੰਦੀ ਹੈ, ਚਿਹਰਾ ਚਮਕਦਾਰ ਬਣ ਜਾਂਦਾ ਹੈ। ਜਿਸ ਦਾ ਪੇਟ ਸਾਫ਼ ਜਿਸ ਨਾਲ ਪੇਟ ਸਾਫ਼ ਹੋ ਜਾਂਦਾ ਹੈ, ਉਸ ਦਾ ਦਿਲ ਵੀ ਸਾਫ਼ ਹੁੰਦਾ ਹੈ। ਨੰਬਰ ਉਨੱਤੀ, ਜੇਕਰ ਤੁਹਾਡੀਆਂ ਹੱਡੀਆਂ ਵਿੱਚ ਦਰਦ ਰਹਿੰਦਾ ਹੈ ਤਾਂ ਹਫ਼ਤੇ ਵਿੱਚ ਦੋ ਵਾਰ ਰਾਜਮਾਂਹ ਦਾ ਸੇਵਨ ਜ਼ਰੂਰ ਕਰੋ। ਇਸ ਵਿੱਚ ਕੈਲਸ਼ੀਅਮ ਪਾਇਆ ਜਾਂਦਾ ਹੈ, ਜੋ ਕਿ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ। ਨੰਬਰ ਤੀਹ, ਰਾਤ ਨੂੰ ਮੇਥੀ ਦਾਣਾ ਪਾਣੀ ਵਿੱਚ ਰੱਖ ਦਿਓ, ਸਵੇਰੇ ਉੱਠ ਕੇ ਉਸ ਪਾਣੀ ਨੂੰ ਪੀ ਲਓ, ਸ਼ੂਗਰ ਲੈਵਲ ਕੰਟਰੋਲ ਹੋ ਜਾਵੇਗਾ। ਉਹ ਪਰਮਾਤਮਾ ਦੀ ਰਹਿਮਤ ਦੇ ਨਾਲ ਮੇਥੀ ਦਾਣਾ ਇੱਕ ਛੋਟਾ ਬੀਜ ਹੈ, ਪਰ ਫਾਇਦਾ ਬਹੁਤ ਹੀ ਵੱਡਾ ਕਰਦਾ ਹੈ। ਨੰਬਰ ਇਕੱਤੀ, ਬੀਨ ਖਾਣ ਦੇ ਨਾਲ ਸਰੀਰ ਨੂੰ ਬੀਨ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ, ਇਸ ਵਿੱਚ ਇਸ ਲਈ ਇਸ ਦਾ ਸੇਵਨ ਜ਼ਰੂਰ ਕਰੋ, ਸਰੀਰ ਨੂੰ ਕਾਫੀ ਕਾਫੀ ਹੋਰ ਵੀ ਲਾਭ ਮਿਲਦੇ ਹਨ। ਨੰਬਰ ਬੱਤੀ, ਦੇਸੀ ਘਿਓ ਆਪਣੇ ਸਰੀਰ ਵਾਸਤੇ ਬਹੁਤ ਹੀ ਵਧੀਆ ਹੈ। ਦੇਸੀ ਘਿਓ ਨਾ ਖਾਓ, ਮੋਟੇ ਹੋ ਜਾਓਗੇ। ਅੱਜ ਕੱਲ੍ਹ ਦੀ ਦੁਨੀਆ ਕਹਿੰਦੀ ਹੈ ਕਿ ਸੱਚ ਇਹ ਹੈ ਕਿ ਦੇਸੀ ਘਿਓ ਬਹੁਤ ਘਿਓ ਆਪਣੇ ਸਰੀਰ ਦੇ ਅੰਗਾਂ ਦੇ ਦੇ ਲਈ ਅੰਮ੍ਰਿਤ ਹੈ। ਸਾਨੂੰ ਇੱਕ ਚਮਚ ਹਰ ਰੋਜ਼ ਦੇਸੀ ਘਿਓ ਖਾਣਾ ਚਾਹੀਦਾ ਹੈ। ਜੋੜਾਂ ਵਾਸਤੇ, ਦਿਮਾਗ ਵਾਸਤੇ ਅਤੇ ਸਕਿਨ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਨੰਬਰ ਤੇਤੀ, ਜਿਨ੍ਹਾਂ ਲੋਕਾਂ ਦੇ ਸਰੀਰ ਅੰਦਰ ਤਾਕਤ ਰਹਿੰਦੀ ਹੈ, ਉਹਨਾਂ ਨੂੰ ਦੁੱਧ ਵਿੱਚ ਮਖਾਣੇ ਖਾਣੇ ਚਾਹੀਦੇ ਨੇ, ਇਸ ਦਾ ਦਰਦ ਤੋਂ ਬਹੁਤ ਹੀ ਆਰਾਮ ਮਿਲਦਾ ਹੈ। ਨੰਬਰ ਚੌਂਤੀ, ਜੇਕਰ ਖਾਣਾ ਖਾ ਲਿਆ ਹੈ ਤਾਂ ਬਲੱਡ ਪ੍ਰੈਸ਼ਰ ਹਾਈ ਹੋ ਜਾਵੇਗਾ, ਇਹ ਤਾਂ ਸਾਨੂੰ ਇੱਕ ਕੇਲ ਕਲੇ ਲਸਣ ਦੀ ਖਾਲੀ ਪੇਟ ਖਾਣੀ ਚਾਹੀਦੀ ਹੈ, ਜੋ ਕਿ ਦਿਲ ਮਜ਼ਬੂਤ ਹੋਵੇਗਾ ਅਤੇ ਬਲੱਡ ਪ੍ਰੈਸ਼ਰ ਵੀ ਕੰਟਰੋਲ ਵਿੱਚ ਹੋਵੇਗਾ। ਨੰਬਰ ਉਨੱਤੀ, ਜੇਕਰ ਤੁਸੀਂ ਕੁਝ ਸਮਾਂ ਆਪਣੇ ਨਹੁੰਆਂ ਨੂੰ ਰਗੜੋ ਤਾਂ ਇਸ ਨਾਲ ਬਲੱਡ ਸਰਕਲ ਸਹੀ ਰਹਿੰਦਾ ਹੈ ਅਤੇ ਨਾਲੇ ਵਾਲ ਦਾ ਝੜਨਾ ਵੀ ਅਤੇ ਸਫੈਦ ਹੋਣਾ ਵੀ ਬੰਦ ਹੋ ਜਾਂਦਾ ਹੈ। ਨੰਬਰ ਛੱਤੀ, ਅਜਵਾਇਣ ਅਤੇ ਕਾਲਾ ਨਮਕ ਖਾਣ ਦੇ ਨਾਲ ਹਾਜ਼ਮਾ ਠੀਕ ਰਹਿੰਦਾ ਹੈ ਅਤੇ ਪੇਟ ਸਾਫ਼ ਹੋ ਸਾਫ਼ ਰਹਿੰਦਾ ਹੈ। ਨੰਬਰ ਸੈਂਤੀ, ਪੇਟ ਵਿੱਚ ਕੀੜੇ ਹੋਣ ਤਾਂ ਦਹੀਂ ਵਿੱਚ ਕਾਲੀ ਮਿਰਚ ਮਿਲਾ ਕੇ ਖਾਣ ਨਾਲ ਪੇਟ ਦੇ ਕੀੜੇ ਖਤਮ ਹੋ ਜਾਣਗੇ। ਨੰਬਰ ਅਠੱਤੀ, ਨਾਰੀਅਲ ਤੇਲ ਅਤੇ ਕਪੋ ਕਪੂਰ ਪੁਰਾਣੀਆਂ ਕਮਜ਼ੋਰੀਆਂ, ਹੱਡੀਆਂ ਅਤੇ ਦਾ ਇਲਾਜ ਕਰਦਾ ਹੈ। ਥਕਾਵਟ, ਜੋੜਾਂ ਦਾ ਦਰਦ ਅਤੇ ਨੜੀਆਂ ਸੁੱਕੀਆਂ ਹੋਣ, ਉਹਨਾਂ ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਦਾ ਹੈ। ਕਪੂਰ ਅਤੇ ਨਾਰੀਅਲ ਤੇਲ ਨਾਲ ਹੌਲੀ ਹੌਲੀ ਮਾਲਿਸ਼ ਕਰੋ, ਇਸ ਨਾਲ ਸਰੀਰ ਦਰਦ ਨਹੀਂ ਦਾ ਦਰਦ ਠੀਕ ਹੋ ਜਾਵੇਗਾ ਅਤੇ ਆਪਣੀ ਥਕਾਨ ਦੀ ਪ੍ਰੋਬਲਮ ਵੀ ਦੂਰ ਹੋ ਜਾਵੇਗੀ। ਨੰਬਰ ਉ ਉਣੰਜਾ, ਜੇਕਰ ਹੱਥ ਪੈਰ ਕੰਬਣ ਦੀ ਸਮੱਸਿਆ ਹੈ ਤਾਂ ਰਾਤ ਨੂੰ ਖਾਣਾ ਖਾਣ ਤੋਂ ਇੱਕ ਲੌਂਗ ਖਾ ਲਓ, ਇਸ ਨਾਲ ਗਰਮ ਪਾਣੀ ਨਾਲ ਖਾ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਚਾਲੀ, ਨਿੰਬੂ, ਸ਼ਹਿਦ ਅਤੇ ਗਰਮ ਪਾਣੀ ਖਾਲੀ ਪੇਟ ਸਵੇਰ ਦਾ ਪਾ ਪਹਿਲਾ ਕਦਮ ਜੇਕਰ ਅਸੀਂ ਸਹੀ ਰੱਖਦੇ ਹਾਂ ਤਾਂ ਪੂਰਾ ਦਿਨ ਅਸੀਂ ਖੁਸ਼ ਰਵਾਂਗੇ। ਨਾਰਮਲ ਗਰਮ ਪਾਣੀ ਵਿੱਚ ਇੱਕ ਨਿੰਬੂ ਅਤੇ ਇੱਕ ਚਮਚ ਸ਼ਹਿਦ ਮਿਕਸ ਕਰਕੇ ਪੀ ਲਓ। ਇਹ ਸਿਰਫ ਤੁਹਾਡੀ ਚਰਬੀ ਘੱਟ ਹੀ ਨਹੀਂ ਕਰਦਾ, ਪੇਟ ਦੇ ਅੰਦਰ ਦੀ ਗੰਦਗੀ ਵੀ ਦੂਰ ਕਰਦਾ। ਜਿਸ ਤਰ੍ਹਾਂ ਆਪਣੇ ਸਰੀਰ ਨੂੰ ਅਸੀਂ ਨਵਾ ਨਵਾ ਕੇ ਪਵਿੱਤਰ ਕਰ ਲੈਂਦੇ, ਇਸ ਤਰ੍ਹਾਂ ਤੁਹਾਡੇ ਅੰਦਰ ਦੀ ਗੰਦਗੀ ਨੂੰ ਵੀ ਦੂਰ ਕਰਦਾ। ਇਹ ਨੁਸਖਾ ਤੁਹਾਡੇ ਸਰੀਰ ਨੂੰ ਸਾਫ਼ ਕਰਦਾ ਹੈ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।